ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਫਿਰ ਤੋਂ ਲੈ ਕੇ ਆਏ ਹਾਂ ਆਪਾਂ ਬਰਬਰੀ, ਜਿਹੜੇ ਸੂਟ ਦੀ ਤੁਹਾਡੀ ਸੀ ਹਾਈ ਡਿਮਾਂਡ, ਆਪਾਂ ਕਾਫੀ ਕੁਆਂਟੀਟੀ ਦੇ ਵਿੱਚ ਲੈ ਕੇ ਆ ਗਏ ਹਾਂ। ਜਿੱਦਾਂ ਇਹ ਵਾਲਾ ਪ੍ਰਿੰਟ ਤੁਸੀਂ ਬਹੁਤ ਜ਼ਿਆਦਾ ਮੰਗਿਆ ਸੀ, ਇਹਨਾਂ ਦੇ ਮੈਂ ਦੋ ਦੋ ਸੈੱਟ ਮੰਗਵਾ ਲਏ ਆ, ਮਤਲਬ ਤੁਹਾਡੇ ਕੋਲ ਹੁਣ ਪੰਜ ਪੰਜ ਛੇ ਛੇ ਸੂਟ ਹੋ ਗਏ ਆ, ਠੀਕ ਹੈ। ਤੁਸੀਂ ਇਹਨਾਂ 'ਚੋਂ ਬੁੱਕ ਕਰਵਾ ਸਕਦੇ ਆ। ਤੇ ਕੁਝ ਸਾਡੇ ਕੋਲ ਸਿੰਗਲ ਸਿੰਗਲ ਪੀਸ ਹੈ, ਜੋ ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ, ਉਹ ਵੀ ਮੈਂ ਸ਼ੋਅ ਕਰੂੰਗੀ। ਜਿਹੜਾ ਮੈਂ ਪਹਿਲਾਂ ਸਟਿਚ ਕਰਵਾਇਆ ਸੀ, ਉਹਦੇ ਵੀ ਜ਼ਿਆਦਾ ਡਿਮਾਂਡ ਸੀ, ਉਹ ਵੀ ਅਸੀਂ ਮੰਗਵਾ ਲਏ ਆ, ਠੀਕ ਆ। ਤੇ ਜਿਹੜਾ ਇਹ ਬਲੈਕ ਮੈਂ ਅਨਾਰਕਲੀ ਫਰੋਕ ਸਟਾਈਲ ਬਹੁਤ ਅੱਛਾ ਰੈਡੀ ਕਰਵਾਇਆ ਆ, ਇਹ ਵੀ ਬਰਬਰੀ ਦੇ ਵਿੱਚ ਹੀ ਕਰਵਾਇਆ ਆ। ਤੇ ਮੈਂ ਇਹਦੇ ਨੀਚੇ ਸਿੰਪਲ ਕਾਟਨ ਦੀ ਲਾਈਨਿੰਗ ਲਗਵਾਉਂਦੀ ਆ। ਕਈ ਕਸਟਮਰਸ ਦੀ ਡਿਮਾਂਡ ਸੀ ਕਿ ਤੁਹਾਨੂੰ ਇਹ ਜ਼ਰੂਰ ਦੱਸੋ ਕਿ ਲਾਈਨਿੰਗ ਕਿਹੜੀ ਲੱਗਣੀ ਆ। ਹਾਂਜੀ, ਮੈਂ ਇਹਦੇ ਨੀਚੇ ਕਾਟਨ ਦੀ ਲਾਈਨਿੰਗ ਲਗਵਾ ਕੇ, ਬਹੁਤ ਸੌਫਟ ਕੱਪੜਾ ਆ ਜਮਾ, ਅੱਛੀ ਫੋਲ ਗਿਰਦੀ ਆ। ਫਰੋਕ 'ਚ ਵੀ ਬਹੁਤ ਸੋਹਣਾ ਲੱਗ ਰਿਹਾ, ਮੈਂ ਸੂਟ 'ਚ ਵੀ ਬਣਵਾਇਆ ਸੀ, ਤੁਸੀਂ ਕਿਸੇ ਵੀ ਤਰ੍ਹਾਂ ਬਣਵਾ ਸਕਦੇ ਆ। ਦੂਜੀ ਗੱਲ, ਇਹ ਮੈਚਿੰਗ ਦੇ ਵਿੱਚ ਜੀ ਨਹੀਂ ਮਿਲੇਗਾ, ਇਹ ਆਲ ਓਵਰ ਹੀ ਮਿਲੇਗਾ ਮੇਰੇ ਪਾਸੋਂ, ਠੀਕ ਆ। ਤੇ ਇਹਨਾਂ ਦੇ ਨਾਲ ਅਸੀਂ ਬਰਬਰੀ ਦੇ ਦੁਪੱਟੇ ਵੀ ਦਿੰਦੇ ਆ, ਰੇਟ ਰਹੇਗਾ 350 ਜੇ ਤੁਹਾਨੂੰ ਦੁਪੱਟਾ ਚਾਹੀਦਾ ਆ, ਠੀਕ ਆ ਜੀ। ਇੱਕ ਸੂਟ ਲਓਗੇ 1599, ਸ਼ਿਪਿੰਗ ਲੱਗਣੀ ਆ। ਦੋ ਸੂਟ ਲਓਗੇ ਸ਼ਿਪਿੰਗ ਫ੍ਰੀ ਆ। ਤਿੰਨ ਸੂਟ ਲਓਗੇ ਬਰਬਰੀ ਦਾ ਦੁਪੱਟਾ, ਜਿੱਦਾਂ ਕਿ ਅਸੀਂ ਪਹਿਲਾਂ ਵੀ ਫ੍ਰੀ ਦਿੱਤਾ ਆ, ਹੁਣ ਫਿਰ ਦਵਾਂਗੇ। ਹੁਣ ਦੇਖੋ ਆਪਣਾ ਸਭ ਤੋਂ ਪਹਿਲਾ ਪੀਸ ਜੀ, ਦੇਖੋ ਆਪਣਾ ਸਭ ਤੋਂ ਪਹਿਲਾ ਪੀਸ। ਇਹ ਵਾਲੀ ਜਿਹੜੀ ਬਰਬਰੀ ਹੈ ਰਾਮਟੈਕਸ ਦੀ, ਇਹ ਬਿਲਕੁਲ ਸੌਫਟ ਕੱਪੜਾ ਆ, ਜਿੱਦਾਂ ਮਾਰਕੀਟ ਦੀ ਆ ਰਹੀ ਹੈ ਬਹੁਤ ਹਾਰਡ ਹਾਰਡ, ਉਦਾਂ ਦੀ ਨਹੀਂ ਹੈ, ਥੋੜਾ ਲਚਕ ਹੈ ਕੱਪੜੇ ਦੇ ਵਿੱਚ, ਬੜੀ ਪਿਆਰੀ ਫੋਲ ਗਿਰੇਗੀ। ਪੂਰਾ ਸਲਵਾਰ ਸੂਟ ਵੀ ਤੁਸੀਂ ਰੈਡੀ ਕਰਵਾਓਗੇ, ਬਹੁਤ ਸੋਹਣਾ ਬਣੇਗਾ। ਇਹ ਵਾਲਾ ਤੁਹਾਡਾ ਇਸ ਪੀਸ ਦਾ ਹੈਗਾ ਆ ਲੁੱਕ, ਦੇਖੋ ਇਦਾਂ ਆਏਗੀ ਇਕੱਠਾ ਕਰਕੇ। ਇਹ ਵਾਲਾ ਤੁਹਾਡਾ ਨੀਚੇ ਲਾਈਨਿੰਗ ਲੱਗ ਕੇ ਇਹ ਲੁੱਕ ਆਏਗੀ। ਦੇਖੋ ਪੂਰਾ ਲਚਕ ਹੈ ਕੱਪੜੇ 'ਚ, ਬਹੁਤ ਸੋਹਣਾ ਫੈਬਰਿਕ ਆ। ਨੰਬਰ ਰਹੇਗਾ ਇਸ ਪੀਸ ਦਾ 1। ਲੋ ਜੀ, ਹੁਣ ਦੇਖੋ ਰਸਟ ਸ਼ੇਡ ਦੇ ਵਿੱਚ, ਦੇਖੋ ਜੀ, ਇਹ ਰਹੇਗਾ ਨੰਬਰ 2। ਦੇਖੋ ਨੰਬਰ 2 ਰਸਟ ਸ਼ੇਡ, ਇਹ ਰਹੇਗਾ ਨੰਬਰ 2, ਠੀਕ ਹੈ। ਬਹੁਤ ਸੋਹਣਾ ਰਸਟ ਕਲਰ ਹੈ ਇਹ ਵਾਲਾ, ਪ੍ਰਿੰਟ ਵੀ ਬਹੁਤ ਪਿਆਰਾ, ਕੱਪੜਾ ਵੀ ਬਹੁਤ ਸੁਪੀਰੀਅਰ। ਰੇਟ ਰਹੇਗਾ 1599। ਇੱਕ ਸੂਟ ਦੀ ਤੁਹਾਡੀ ਸ਼ਿਪਿੰਗ ਲੱਗਣੀ ਹੈ ਜੀ, ਦੋ ਦੀ ਤੁਹਾਡੀ ਸ਼ਿਪਿੰਗ ਫ੍ਰੀ ਆ, ਤਿੰਨਾਂ ਦੇ ਨਾਲ ਤੁਹਾਨੂੰ ਇੱਕ ਬਰਬਰੀ ਦਾ ਦੁਪੱਟਾ ਬਿਲਕੁਲ ਫ੍ਰੀ ਦਵਾਂਗੇ ਆਪਾਂ 350 ਰੁਪਏ ਵਾਲਾ। ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਆ, 350 ਦਾ ਦੁਪੱਟਾ ਆ, ਤੁਸੀਂ ਪਰਚੇਸ ਕਰ ਸਕਦੇ ਆ ਆਪਣੇ ਤੋਂ। ਨੰਬਰ ਰਹੇਗਾ ਇਸ ਪੀਸ ਦਾ 3। ਦੇਖੋ ਜੀ, ਇਹ ਕਲਰ ਹੈ ਬਹੁਤ ਸੋਹਣਾ, ਗ੍ਰੀਨ ਜਿਹੀ ਟੋਨ ਤੇ ਬਹੁਤ ਸੋਹਣਾ ਰੰਗ, ਨੰਬਰ 3। ਲਓ ਜੀ ਦੇਖੋ, ਇਹ ਨਾ ਤੁਹਾਨੂੰ ਜਿੱਦਾਂ ਸਿੰਗਲ ਪੀਸ ਦਿਖਾ ਰਹੇ ਹਾਂ ਤਾਂ ਲਾਈਟ ਸ਼ੇਡ ਆਂਦੀ ਹੈ, ਜਿੱਦਾਂ ਇਹਨਾਂ ਨੂੰ ਨਾ ਇਹਦੇ ਨੀਚੇ ਲਾਈਨਿੰਗ ਲੱਗ ਕੇ ਤਾਂ ਤੁਹਾਨੂੰ ਇਹਦੀ ਲੁੱਕ ਦਾ ਪਤਾ ਲੱਗੇਗਾ। ਇਹ ਵਾਲਾ ਕਲਰ ਹੈ ਦੇਖੋ, ਮਸਟਰਡ ਜਿਹੀ ਸ਼ੇਡ, ਠੀਕ ਹੈ, ਇਹ ਕਲਰ ਹੈ ਦੇਖੋ, ਪ੍ਰਿੰਟ ਬਹੁਤ ਸੋਹਣੇ ਆ ਇਹਨਾਂ ਦੇ ਨਾ, ਬਹੁਤ ਪਿਆਰੇ ਪ੍ਰਿੰਟ। ਨੰਬਰ ਰਹੇਗਾ 4, ਠੀਕ ਹੈ। ਬਹੁਤ ਪਿਆਰਾ ਪ੍ਰਿੰਟ ਆਇਆ, ਇਹ ਨਵਾਂ ਪ੍ਰਿੰਟ ਆਇਆ ਇਹ ਹੁਣ ਦੀ ਵਾਰ, ਪਹਿਲਾਂ ਨਹੀਂ ਆਇਆ ਸੀ ਇਹ। ਆ ਦੇਖੋ ਨੰਬਰ 5, ਰਸਟ ਕਲਰ, ਗਜਬ ਪੀਸ, ਇੱਕ ਨੰਬਰ ਦੇ ਪੀਸ ਹੈ ਇਹ। ਜਿੱਦਾਂ ਹੁਣ ਟ੍ਰੈਂਡ ਹੈ ਨਾ ਬਰਬਰੀ ਦਾ, ਹਰ ਕੋਈ ਚਾਹੁੰਦਾ ਹੈ ਵੀ ਹਾਂ, ਆਪਾਂ ਵੀ ਇੱਕ ਬਰਬਰੀ ਦਾ ਸੂਟ ਰੈਡੀ ਕਰਵਾਈਏ, ਤਾਂ ਤੁਹਾਨੂੰ ਬਹੁਤ ਸੋਹਣਾ ਆਪਸ਼ਨ ਹੈ। ਬਹੁਤ ਪਿਆਰੇ ਪੀਸ ਤੁਹਾਨੂੰ ਇਹਦੇ ਵਿੱਚੋਂ ਮਿਲਣਗੇ। ਨੰਬਰ ਰਹੇਗਾ ਇਸ ਪੀਸ ਦਾ 6। ਲਓ ਜੀ, ਨੰਬਰ ਰਹੇਗਾ 6। ਆ ਲਓ ਜੀ, ਆ ਦੇਖੋ, ਠੀਕ ਹੈ, ਬੜਾ ਸੋਹਣਾ ਰੰਗ ਹੈ। ਨੰਬਰ 6। ਇੱਕ ਛੋਟੀ ਛੋਟੀ ਬੁੱਟੀਆਂ ਵਾਲਾ ਤੁਹਾਨੂੰ ਆ ਮਿਲੇਗਾ। ਨੰਬਰ ਰਹੇਗਾ 7। ਮਹਿਰੂਨ ਸ਼ੇਡ ਦੇ ਵਿੱਚ ਨੰਬਰ 7। ਨੈਕਸਟ ਪੀਸ ਲਓ ਜੀ, ਦੇਖੋ, ਇੱਕ ਕਟਿਆ ਹੋਇਆ ਪੀਸ ਦਿਖਾਉਂਦੇ ਆ ਤੁਹਾਨੂੰ। ਦੇਖੋ, ਇਸ ਪ੍ਰਿੰਟ ਦੀ ਇੰਨੀ ਡਿਮਾਂਡ ਸੀ, ਇਹ ਉਸ ਦਿਨ ਵੀ ਵਿਕ ਲਿਆ ਸੀ, ਦੁਬਾਰਾ ਲਿਆ ਕੇ ਫੇਰ ਇਹਦਾ ਇਹ ਗੋਲਡਨ ਜਿਹਾ ਕਲਰ ਹੈ ਬੜਾ ਸੋਹਣਾ, ਉਹਦੇ ਉੱਪਰ ਔਰੇਂਜ ਜਿਹੇ ਕਲਰ ਦੀਆਂ ਪੱਤੀਆਂ ਅਲੱਗ ਜਿਹੀਆਂ। ਨੰਬਰ ਰਹੇਗਾ ਇਸ ਪੀਸ ਦਾ 8, ਠੀਕ ਹੈ ਜੀ। ਹਰ ਇਹ ਵਾਲੇ ਤੁਹਾਨੂੰ ਇਹਦੇ ਨਾਲ ਦੇ ਦੇਖੋ, ਇਹ ਦੋ ਦੋ ਸੂਟ ਇਹ ਮਿਲ ਜਾਣਗੇ, ਮਤਲਬ ਆਪਣੇ ਕੋਲੇ ਹੁਣ ਪੰਜ ਸੂਟ ਅਵੇਲੇਬਲ ਹੈ, ਠੀਕ ਹੈ, ਔਰੇਂਜ ਕਲਰ ਵਾਲੇ ਫੁੱਲ ਤੇ। ਨੈਕਸਟ ਪੀਸ ਇਹ ਵਾਲਾ ਰਹੇਗਾ, ਇਹਦੇ ਵੀ ਪੰਜ ਪੀਸ ਰੈਡੀ ਹੈ। ਦੇਖੋ ਕਿੰਨਾ ਸੋਹਣਾ ਕੱਪੜਾ ਹੈ ਨਾ, ਦੇਖੋ। ਨੰਬਰ 9, ਬਿਲਕੁਲ ਹਰ ਨਾਲ ਨਾ ਪਾਣ ਚ ਵੀ ਫਿਨਿਸ਼ਿੰਗ ਹੈ, ਤੁਹਾਨੂੰ ਨਹੀਂ ਹੈਗਾ ਵੀ ਖੜਿਆ ਖੜਿਆ ਜਾਏ ਜੀ, ਸੌਫਟ ਕੱਪੜਾ ਹੈ। ਨੰਬਰ ਰਹੇਗਾ 9, ਇਹਦੇ ਵੀ ਤੁਹਾਨੂੰ ਮਿਲੇਂਗੇ ਪੰਜ ਪੀਸ। ਨੰਬਰ ਰਹੇਗਾ 10। ਦੇਖੋ ਜੀ, ਦੇਖੋ ਕਿੰਨਾ ਪਿਆਰਾ ਕੱਪੜਾ ਆ, ਪਿੰਕ ਕਲਰ ਦੇ ਫੁੱਲ ਹੈ, ਲਾਈਟ ਸਕਿਨ ਕਲਰ ਦੇ ਉੱਪਰ, ਬਹੁਤ ਸੋਹਣੀ ਚੀਜ਼। ਨੰਬਰ ਰਹੇਗਾ 10, ਇਹਦੇ ਵੀ ਤੁਹਾਨੂੰ ਚਾਰ ਪੀਸ ਮਿਲेंगे, ਠੀਕ ਹੈ। ਨੈਕਸਟ ਪੀਸ ਰਹੇਗਾ ਨੰਬਰ 11। ਇਹ ਪ੍ਰਿੰਟਾਂ ਦੀ ਉਧਰ ਇੰਨੀ ਜ਼ਿਆਦਾ demand, sold out, sold out, sold out. ਕੁਝ ਪੀਸ ਆਪਾਂ ਨੂੰ ਰਿਪੀਟ ਮਿਲੇ ਆ, ਕੁਝ ਆਪਾਂ ਨੂੰ ਇਹਦੇ ਵਿੱਚ ਨਵੇਂ ਡਿਜ਼ਾਈਨ ਐਡ ਔਨ ਹੋਏ ਆ। ਨੰਬਰ ਰਹੇਗਾ 11, ਕਿਉਂਕਿ ਜੀ ਮੇਰੇ ਕਸਟਮਰਸ ਦਾ ਪਿਆਰ ਤੇ ਇੰਨਾ ਰਿਸਪੌਂਸ ਅੱਛਾ ਹੈ ਕਿ ਬਹੁਤ ਛੇਤੀ ਸਾਨੂੰ ਰਿਪੀਟ ਕਰਾ। ਨੈਕਸਟ ਪੀਸ ਦੇਖੋ, ਰੰਗ ਕਿੰਨਾ ਪਿਆਰਾ, ਨੰਬਰ 12। ਦੇਖੋ, ਇਹ ਰਹੇਗਾ 12 ਨੰਬਰ ਦਾ ਪੀਸ। ਦੇਖੋ ਕਿੰਨਾ ਪਿਆਰਾ ਪੀਸ ਹੈ, ਇੱਕ ਨੰਬਰ ਦੀ ਚੀਜ਼। ਨੈਕਸਟ ਪੀਸ ਨੰਬਰ ਰਹੇਗਾ 13। ਲਓ ਜੀ, ਨੰਬਰ ਰਹੇਗਾ 13। ਆ ਲਓ, ਦੇਖੋ ਕਿੰਨਾ ਸੋਹਣਾ ਜਿਹਾ ਮਸਟਰਡ ਸ਼ੇਡ 'ਚ, ਨੰਬਰ 13। ਨੈਕਸਟ ਪੀਸ ਨੰਬਰ ਰਹੇਗਾ 14। ਨੇੜੇ ਤੋਂ ਲਓ ਜੀ, ਨੰਬਰ ਰਹੇਗਾ 14, ਠੀਕ ਹੈ। ਨੈਕਸਟ ਪੀਸ ਨੰਬਰ ਰਹੇਗਾ 15। ਲਓ ਜੀ, ਨੰਬਰ ਰਹੇਗਾ ਇਸ ਪੀਸ ਦਾ 15, ਠੀਕ ਹੈ ਜੀ। ਨੈਕਸਟ ਪੀਸ ਨੰਬਰ 16। ਇਹ ਦੇਖੋ, ਇਹ 5 ਮੀਟਰ ਦਾ ਕੱਪੜਾ ਦੇਖੋ, ਕਟੇ ਹੋਏ ਸੂਟ ਦੀ ਨਾ ਅਲੱਗ ਜਿਹਾ ਕਲਰ ਆਉਂਦਾ। ਨੰਬਰ ਰਹੇਗਾ 16। ਇਹਦੇ ਤੁਹਾਨੂੰ ਮਿਲੇਂਗੇ ਤਿੰਨ ਪੀਸ 16 ਦੇ। ਨੈਕਸਟ ਪੀਸ ਨੰਬਰ ਰਹੇਗਾ 17। ਦੇਖੋ, ਬਲੈਕ ਕਲਰ, ਨੰਬਰ 17। ਇਹਦੇ ਵੀ ਤੁਹਾਨੂੰ ਮਿਲੂਗੇ ਤਿੰਨ ਪੀਸ, ਠੀਕ ਹੈ ਜੀ। ਇਹਦੇ ਵੀ ਤਿੰਨ ਪੀਸ ਮਿਲੇਂਗੇ 17 ਨੰਬਰ ਦੇ। ਦੇਖੋ ਜੀ, ਗ੍ਰੀਨ ਵੀ ਆ ਗਿਆ ਇਹ ਵਾਲਾ। ਇਹ ਜਿਹੜਾ ਮੈਂ ਪਿਛਲੇ ਲਾਸਟ ਵਾਰ ਵੇਅਰ ਕਰਿਆ ਸੀ, ਇਹ ਵਾਲਾ ਸੀ। ਇਹ ਬਰਬਰੀ ਦੇ ਦੁਪੱਟੇ, ਠੀਕ ਹੈ, ਟਾਈ ਡਾਈ ਕਰਕੇ। ਇਹ ਵੀ ਬਹੁਤ ਸੋਹਣਾ ਸੌਫਟ ਜਿਹਾ ਸੂਟ ਬਣਿਆ ਹੋਇਆ। ਦੇਖੋ, ਮੈਂ ਬੈਲੂਨ ਵਾਲੀਆਂ ਬਾਜੂਆਂ ਬਣਾਈਆਂ ਹੋਈਆਂ, ਇਦਾਂ ਦੀ ਮੈਂ ਕਾਟਨ ਦੀ ਲਾਈਨਿੰਗ ਲਗਾਈ ਹੋਈ ਆ, ਠੀਕ ਹੈ। ਐਨ ਪਿਆਰਾ ਪੀਸ ਬਣਿਆ ਹੋਇਆ ਕਾਟਨ ਦੀ ਲਾਈਨਿੰਗ ਦੇ ਨਾਲ। ਇਹ ਵਾਲੇ ਉਸ ਦਿਨ ਹੈ ਨਹੀਂ ਸੀ, ਅੱਜ ਆਪਾਂ ਨੇ ਮੰਗਵਾ ਲਏ ਹੈ। ਨੰਬਰ ਰਹੇਗਾ ਇਸ ਪੀਸ ਦਾ 18, ਜਿਹੜਾ ਤੁਹਾਨੂੰ ਇਹ ਹੁਣ ਦਿਖਾਇਆ, ਠੀਕ ਆ, 18 ਨੰਬਰ। ਨੈਕਸਟ ਪੀਸ ਨੰਬਰ ਰਹੇਗਾ 19। ਆ ਲਓ ਜੀ, ਇਹ ਰਹੇਗਾ ਇਹਦਾ ਰਸਟ ਕਲਰ। ਸਾਰੇ ਕਲਰ ਵਧੀਆ ਇਹਦੇ। ਦੇਖੋ, ਇਹ ਰਹੇਗਾ 19 ਨੰਬਰ, ਠੀਕ ਹੈ। ਲਿਓ ਜੀ, ਦੇਖੋ, ਇੱਕ ਪੀਸ ਤੁਹਾਨੂੰ ਗ੍ਰੀਨ ਦੇ ਨਾਲ ਦਾ ਹੀ ਦਿਖਾਵਾਂਗੇ, ਉਹਦੇ ਮੇਰੇ ਵਾਲੇ ਵਰਕ ਨਾਲ ਦਾ ਨਾ। 20 ਨੰਬਰ, ਠੀਕ ਹੈ, ਨੰਬਰ ਰਹੇਗਾ 20। ਇਹਦੇ रहेंगे ਦੋ ਪੀਸ। ਨੈਕਸਟ ਇਹ ਤੁਹਾਨੂੰ ਮਿਲੂਗਾ ਨੰਬਰ 21। ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਇਹਨਾਂ ਦੇ ਤਾਂ ਕੁਝ ਵੀ ਨਹੀਂ ਬਚੇ। ਤੁਹਾਡੇ ਸਾਹਮਣੇ ਦੇਖੋ, ਇੱਕ ਇੱਕ ਦੋ ਦੋ ਪੀਸ ਬਚਿਆ ਹੈ। 21 ਨੰਬਰ, ਠੀਕ ਹੈ, ਇਹਦੇ ਮਿਲੇਂਗੇ ਤੁਹਾਨੂੰ ਤਿੰਨ ਪੀਸ। ਨੈਕਸਟ ਪੀਸ ਇਹ ਵਾਲਾ ਰਹੇਗਾ 22 ਨੰਬਰ। ਦੇਖੋ ਕਿੰਨੀ ਸੋਹਣੀ ਲਚਕਾ ਫੈਬਰਿਕ ਦੇ ਵਿੱਚ, ਨੰਬਰ ਰਹੇਗਾ 22, ਠੀਕ ਹੈ। ਇਹਦੇ ਵੀ ਤੁਹਾਨੂੰ ਮਿਲੂਗੇ ਦੋ ਪੀਸ। ਨੈਕਸਟ ਰਹੇਗਾ 23 ਨੰਬਰ। ਇਹ ਦੇਖੋ, ਪ੍ਰਿੰਟ ਦੇਖੋ, ਇਹ ਨਵੇਂ ਆਏ ਆ, ਮੈਨੂੰ ਲੱਗਾ ਉਸ ਦਿਨ ਵੀਡੀਓ ਦੇ ਵਿੱਚ ਨਹੀਂ ਪਾਏ ਸ਼ਾਇਦ ਨਾ। 23 ਨੰਬਰ, ਆ ਦੇਖੋ, ਕਲਰ ਦੇਖੋ ਕਿੰਨਾ ਪਿਆਰਾ ਆ। 23 ਨੰਬਰ, ਆਲ ਓਵਰ ਸੂਟ। ਤੇ ਨਾ ਜਿਸ ਤਰ੍ਹਾਂ ਕਈ ਪੁੱਛਦੇ ਆ, ਕਈ ਮੈਡਮਾਂ ਦਾ ਹੁੰਦਾ ਆ ਵੀ ਇਹ ਪਲੇਨ ਲਗਾਈਏ ਨੀਚੇ ਕਿੱਦਾਂ, ਇਹਦੇ ਵਿੱਚ ਸਲਵਾਰ ਤੇ ਪੈਂਟ ਜੋ ਮਰਜ਼ੀ ਬਣਵਾ ਲਓ ਜੀ, ਐਨ ਵਧੀਆ ਬਣੂਗੀ। ਮੈਂ ਪੈਂਟ ਵੀ ਬਣਵਾ ਲਈ ਇਹਦੇ ਨੀਚੇ ਤੇ ਮੈਂ ਸਲਵਾਰ ਵੀ ਬਣਵਾ ਲਈ, ਦੋਨੋਂ ਚੀਜ਼ਾਂ ਐਨ ਵਧੀਆ, ਕੋਈ ਦਿੱਕਤ ਨਹੀਂ ਹੈਗੀ। ਨੰਬਰ ਰਹੇਗਾ 24, ਠੀਕ ਹੈ, ਬਹੁਤ ਸੋਹਣਾ ਪੀਸ ਹੈ ਇਹ ਵੀ। ਨੈਕਸਟ ਰਹੇਗਾ ਆਪਣਾ 25 ਨੰਬਰ। ਆ ਦੇਖੋ, ਲਓ ਜੀ, ਬਹੁਤ ਸੋਹਣਾ ਪੀਸ ਹੈ ਇਹ ਵੀ ਰਸਟ ਕਲਰ ਦੇ ਵਿੱਚ, 25 ਨੰਬਰ, ਠੀਕ ਆ। ਨੈਕਸਟ ਪੀਸ, ਇਹਦੇ ਵੀ ਦੋ ਮਿਲੇਂਗੇ ਤੁਹਾਨੂੰ। ਨੈਕਸਟ ਮਿਲੇਗਾ ਆਪਾਂ ਨੂੰ ਬਲੈਕ ਕਲਰ, ਕਿੰਨੇ ਪਿਆਰੇ ਗੁਲਾਬ ਦੇ ਫੁੱਲ। ਕਲਰ ਰਹੇਗਾ ਆਪਣਾ ਜ਼ੈਡ ਬਲੈਕ। ਦੇਖੋ ਜੀ, ਕਿੰਨੇ ਸੋਹਣੇ ਪਿੰਕ ਕਲਰ ਦੇ ਫੁੱਲ। ਇਹਦੇ ਵਿੱਚ ਤੁਸੀਂ ਨਾ ਪਿੰਕ ਕਲਰ ਉਠਾ ਸਕਦੇ ਹੋ। ਮੈਂ ਤਾਂ ਨਾ ਇਹਦੀ ਪੋਟਲੀਆਂ ਚੱਕ ਲਈਆਂ, ਜਿਹੜੇ ਦੇ ਵਿੱਚ ਪ੍ਰਿੰਟ ਸੀ, ਉਹਦੀਆਂ ਛੋਟੀ ਛੋਟੀਆਂ ਪੋਟਲੀਆਂ ਬਣਾ ਕੇ ਹੀ ਬਣਾ ਲਿਆ। ਨੰਬਰ ਰਹੇਗਾ 26, ਠੀਕ ਹੈ। ਲਓ ਜੀ, ਨੈਕਸਟ ਪੀਸ 27 ਨੰਬਰ। ਆ ਲਓ ਜੀ, ਇਹ ਕਲਰ ਰਹੇਗਾ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਹ ਮੈਨੂੰ ਲੱਗਦਾ ਇਹਦੇ ਬਲੈਕ ਦੇ ਨਾਲ ਦਾ ਆ। 27 ਨੰਬਰ, ਠੀਕ ਹੈ। ਇਹਦੇ ਵੀ ਤੁਹਾਨੂੰ ਮਿਲੇਂਗੇ ਦੋ ਪੀਸ, ਠੀਕ ਹੈ ਜੀ। ਨੈਕਸਟ ਰਹੇਗਾ ਆਪਣਾ ਇੱਕ ਆ ਪ੍ਰਿੰਟ। ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਦੇਖੋ 28 ਨੰਬਰ, ਬਹੁਤ ਪਿਆਰਾ ਪ੍ਰਿੰਟ, ਸਕਿਨ ਕਲਰ ਹੈ। ਬਸ ਕੱਪੜਾ ਤਾਂ ਤੁਹਾਡੇ ਕੋਲ ਪਹੁੰਚਣਾ ਹੈ ਤੇ ਜਿਹੜੀਆਂ ਮੈਡਮਾਂ ਕੋਲ ਪਹੁੰਚ ਵੀ ਗਿਆ ਆ, ਉਹਨਾਂ ਨੂੰ ਵੀ ਬਹੁਤ ਪਸੰਦ ਆਇਆ। ਕਈ ਕਹਿੰਦੇ ਸਾਡੇ ਰਿਲੇਟਿਵ ਨੂੰ ਚਾਹੀਦਾ ਆ, ਬਟ ਉਹੀ ਹੈ, ਫੋਟੋ ਪਾਣਾ ਸਾਨੂੰ ਪੋਸੀਬਲ ਨਹੀਂ ਹੋ ਪਾਉਂਦਾ, ਇਸੇ ਕਰਕੇ ਮੈਂ ਵੀਡੀਓ ਹੀ ਲੈ ਕੇ ਆਂਦੀ ਹਾਂ। 29 ਨੰਬਰ, ਕਿ ਉਹਦੇ ਵਿੱਚ ਸਾਰਾ ਕਲੀਅਰ ਵੀ ਹੋ ਜਾਂਦਾ ਹੈ ਤੁਹਾਨੂੰ ਤੇ ਸਾਰਾ ਡਿਟੇਲ ਮੈਂ ਮੈਕਸਿਮਮ ਤੁਹਾਨੂੰ ਦੱਸ ਹੀ ਦਿੰਦੀ ਹਾਂ ਹਰ ਤਰ੍ਹਾਂ ਦੀ ਨਾ। ਨੰਬਰ ਰਹੇਗਾ 30, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ 30। ਇਹਦੇ ਤੁਹਾਨੂੰ ਮਿਲੂਗੇ ਤਿੰਨ ਪੀਸ, ਠੀਕ ਹੈ। ਇਹ ਬਹੁਤ ਹਾਈ ਡਿਮਾਂਡਡ ਪੀਸ, ਨੰਬਰ ਰਹੇਗਾ 30। ਨੈਕਸਟ ਪੀਸ ਇਹ ਰਹੇਗਾ। ਲੋ ਜੀ, ਇਹਦਾ ਸਿੰਗਲ ਹੀ ਪੀਸ ਆ। ਲੋ ਜੀ, ਇਹ ਤਾਂ ਇੱਕੇ ਬਚਿਆ। ਇਹ ਤੁਸੀਂ ਇੰਨਾ ਜ਼ਿਆਦਾ ਪਸੰਦ ਕਰਿਆ, ਇਹਦਾ ਇੱਕੇ ਬਚਿਆ। ਨੰਬਰ ਰਹੇਗਾ 31। ਨੈਕਸਟ ਪੀਸ 32 ਨੰਬਰ, ਰਸਟ ਕਲਰ ਦੇ ਵਿੱਚ। ਆ ਲਓ ਜੀ, ਠੀਕ ਹੈ। ਨੰਬਰ ਰਹੇਗਾ 32। ਨੈਕਸਟ ਪੀਸ 33 ਨੰਬਰ। ਆ ਲਓ, ਦੇਖੋ ਜੀ ਕਿੰਨਾ ਸੋਹਣਾ ਪ੍ਰਿੰਟ। ਇਹ ਪ੍ਰਿੰਟ ਇੰਨੇ ਜ਼ਿਆਦਾ ਵਧੀਆ ਹੈ ਰਾਮਟੈਕਸ ਦੇ, ਜੋ ਜਮਾ ਟੌਪ ਤੇ ਪ੍ਰਿੰਟ ਗਏ ਆ ਨਾ ਆਪਣੇ ਕਾਟਨ ਤੇ ਵੂਲਨ ਤੇ, ਉਹ ਪ੍ਰਿੰਟ ਇਹਨਾਂ ਨੇ ਬਰਬਰੀ ਦੇ ਉੱਪਰ ਹੁਣ ਇਹਨਾਂ ਨੇ ਕਰੇ ਆ। ਤੇ ਕੱਪੜਾ ਤਾਂ ਜੀ ਦੇਖ ਬੋਲਦਾ ਆ, ਰਾਮਟੈਕਸ ਬ੍ਰਾਂਡ ਦਾ ਕੱਪੜਾ ਬੋਲਦਾ ਆ। 34 ਨੰਬਰ। ਤੇ ਜਿਨ੍ਹਾਂ ਨੇ ਪਾਣਾ ਹੈ ਇਹ, ਉਹਨਾਂ ਨੇ ਪਾਣਾ ਰਾਮਟੈਕਸ ਸੀ। 34, ਠੀਕ ਆ। ਨੈਕਸਟ ਪੀਸ ਦੇਖੋ, 35 ਨੰਬਰ। ਆ ਲਓ ਜੀ, ਦੇਖੋ ਕਿੰਨਾ ਪਿਆਰਾ 35 ਨੰਬਰ, ਠੀਕ ਆ। ਨੈਕਸਟ ਪੀਸ 36 ਨੰਬਰ। ਆ ਲਓ ਜੀ, ਦੇਖੋ ਕਿੰਨਾ ਪਿਆਰਾ 36 ਨੰਬਰ, ਪ੍ਰਿੰਟ ਹੀ ਗਜਬ। ਇਹਨਾਂ ਦੇ ਤਾਂ ਬਸ ਸਿਰਫ ਤੁਹਾਨੂੰ ਸਿੰਗਲ ਸਿੰਗਲ ਹੀ ਪੀਸ ਹੈ, ਕੋਈ ਅਵੇਲੇਬਲ ਨਹੀਂ, ਕੋਈ ਡਬਲ ਨਹੀਂ, ਕੋਈ ਰਿਪੀਟ ਨਹੀਂ, ਸਿੰਗਲ ਹੀ ਪੀਸ रहेंगे ਜਿਨ੍ਹਾਂ ਦੇ ਸਿੰਗਲ।
ਜਿਨ੍ਹਾਂ ਨੂੰ ਆ ਰਹੀ ਹੈ ਸਮਝ, ਫਟਾਫਟ ਕਰਾਣਾ ਹੈ ਆਪਣਾ ਸੂਟ ਬੁੱਕ। ਨੰਬਰ ਰਹੇਗਾ 37। ਸਿੰਗਲ ਪੀਸ ਹੈ ਜੀ ਸਾਰੇ। ਸੁਪਰ ਹਿੱਟ ਡਿਜ਼ਾਈਨ ਜਿਹੜੇ ਰਾਮਟੈਕਸ ਦੇ ਰਹੇ ਆ, ਉਹੀ ਤੁਹਾਨੂੰ ਦਿਖਾ ਰਹੇ ਆ ਬਰਬਰੀ ਦੇ ਉੱਪਰ। ਨੰਬਰ ਰਹੇਗਾ 38। ਥੋੜਾ ਜਿਹਾ ਫੈਬਰਿਕ ਇਹੋ ਜਿਹਾ ਆ, ਜਿੱਦਾਂ ਹੁਣ ਇੱਕ ਟ੍ਰੈਂਡ ਵੀ ਬਹੁਤ ਆ ਬਰਬਰੀ ਦਾ, ਦੂਜਾ ਤੁਹਾਨੂੰ ਅੱਛਾ ਫੀਲ ਵੀ ਦਿੰਦਾ ਆ ਅੰਦਰ ਬਾਹਰ ਪਾਉਣ ਨੂੰ। ਨੰਬਰ ਰਹੇਗਾ 39, ਠੀਕ ਹੈ। ਪਿਆਰੇ ਜੀ, ਇਹਨਾਂ ਦੇ ਨਾਲ ਤੁਸੀਂ ਆਪਣੇ ਦੁਪੱਟੇ ਰੈਡੀ ਕਰਵਾ ਸਕਦੇ ਹੋ। ਜਿੱਦਾਂ ਇਹ ਤਾਂ ਮੇਰੇ ਕੋਲ ਪਿਆ ਸੀ, ਇਹ ਤਾਂ ਮੇਰੇ ਬਲੈਕ ਸੂਟ ਦਾ ਸੀ, ਜੋਰਜੱਟ ਦਾ, ਉਹੀ ਚੱਲ ਗਿਆ ਇਹਦੇ ਨਾਲ। ਪਰ ਤੁਸੀਂ ਬਰਬਰੀ ਦਾ ਵੀ ਟਰਾਈ ਕਰ ਸਕਦੇ ਆ। ਬਰਬਰੀ ਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਆ, ਜਿਹੜਾ ਮੈਂ ਗ੍ਰੀਨ ਸੂਟ ਦੇ ਨਾਲ ਸਟਿਚ ਕਰਵਾਇਆ ਹੋਇਆ। ਨੰਬਰ ਰਹੇਗਾ 40। 40 ਦੇ ਮਿਲੇਂਗੇ ਤੁਹਾਨੂੰ ਦੋ ਪੀਸ। ਆ ਦੇਖੋ, ਇਹਦੇ ਵਿੱਚ ਕੋਈ, ਸੌਰੀ, ਇੱਕ ਹੀ ਪੀਸ ਹੈ, ਸੌਰੀ, ਇਹਦਾ ਵੀ ਇੱਕ ਹੀ ਪੀਸ ਹੈ। 40 ਨੰਬਰ ਦਾ ਵੀ ਆਪਣਾ ਇੱਕ ਹੈ। ਤੇ ਨੈਕਸਟ ਰਹੇਗਾ ਆਪਣਾ 41 ਨੰਬਰ। ਆ ਲਓ ਜੀ, ਨੈਕਸਟ ਰਹੇਗਾ 41। ਆ ਲਓ ਜੀ, ਰਸਟ ਕਲਰ ਦੇ ਨਾਲ ਇਹਨੂੰ ਹਾਈਲਾਈਟ ਕਰਾਓ ਤੇ ਬਹੁਤ ਪਿਆਰਾ ਪੀਸ ਬਣੇਗਾ। ਲਿਓ ਜੀ, ਨੈਕਸਟ ਰਹੇਗਾ ਇਹੀ ਵਾਲਾ ਨਾ ਜਿਹੜਾ ਮੈਂ ਵੇਅਰ ਕੀਤਾ ਹੈ? ਨਹੀਂ, ਓਕੇ, ਬੂਟੀ 'ਚ ਫਰਕ ਆ, ਬਸ ਸੇਮ ਹੀ ਆ ਬਾਕੀ ਤਾਂ। 42 ਨੰਬਰ, ਹਾਂ, ਇਹ ਸੇਮ ਹੀ ਲੱਗ ਰਿਹਾ। 42 ਨੰਬਰ, ਇਹਦੇ ਤੁਹਾਨੂੰ ਮਿਲੂਗੇ ਦੋ ਪੀਸ, ਠੀਕ ਹੈ ਜੀ। ਲਓ ਜੀ, 43 ਨੰਬਰ, ਇਹ ਰਿਹਾ 43 ਨੰਬਰ, ਠੀਕ ਹੈ ਜੀ। ਇਹ ਹੈ ਜੀ ਅੱਜ ਦੀ ਕਲੈਕਸ਼ਨ। ਕਿੱਦਾਂ ਦੀ ਲੱਗੀ, ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਦੇਣਾ ਆ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.